ਲਾਰੈਂਸ ਬਿਸ਼ਨੋਈ ਜੋ ਕਿ ਇੱਕ ਚਰਚਾ ਦੇ ਵਿੱਚ ਲਗਾਤਾਰ ਚੱਲਦਾ ਰਹਿੰਦਾ ਤੇ ਹੁਣ ਵੀ ਇੱਕ ਉਹਦੀ ਵੀਡੀਓ ਸਾਹਮਣੇ ਆਈ ਆ, ਉਹ ਪਾਕਿਸਤਾਨ ਦੇ ਕਿਸੇ ਬੰਦੇ ਦੇ ਨਾਲ ਗੱਲ ਕਰ ਰਿਹਾ ਫੋਨ ਦੇ ਉੱਤੇ ਤੇ ਈਦ ਦੀਆਂ ਮੁਬਾਰਕਾਂ ਦੇ ਰਿਹਾ।
ਲਾਰੈਂਸ ਬਿਸ਼ਨੋਈ ਤਾਂ ਤੁਹਾਡੇ ਕੋਲੇ ਆ, ਹੁਣ ਤਾਂ ਗੁਜਰਾਤ ਦੀ ਜੇਲ੍ਹ 'ਚ ਬੈਠਾ ਹੈ। ਉਹਦੇ ਨਾਲ ਉਹ ਤੋਂ ਪੁੱਛਿਆ ਜਾ ਸਕਦਾ ਵੀ ਕਿੱਥੇ ਹੋਈਆਂ ਨੇ। ਸਿੱਟ ਬਣਾਤੀ, ਜਿਹਦਾ ਮਤਲਬ ਹੈ ਸਿਟ ਡਾਊਨ। ਅਜੇ ਤੱਕ ਹਾਈ ਕੋਰਟ ਨੂੰ ਨਹੀਂ ਇਹ ਦੱਸ ਸਕੇ ਤੇ ਤਾਜ਼ਾ ਚੰਦ ਨਵਾਂ ਚੜ੍ਹ ਗਿਆ। ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ ਤੇ ਉਹਨੇ ਪਾਕਿਸਤਾਨ ਵਿੱਚ ਬੈਠੇ ਇੱਕ ਕਥਿਤ ਗੈਂਗਸਟਰ ਦਾ ਉਹਨੂੰ ਈਦ ਦੀ ਮੁਬਾਰਕ ਦੇਤੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੁੜ ਤੋਂ ਸੁਖਪਾਲ ਸਿੰਘ ਖਹਿਰਾ ਵੱਲੋਂ ਘੇਰਿਆ ਗਿਆ। ਉਹਨੇ ਕਿਹਾ ਕਿ ਤੁਹਾਡੀ ਮਾਸੀ ਵੱਲੋਂ ਤੁਹਾਨੂੰ ਜ਼ਮੀਨ ਗਿਫਟ ਕੀਤੀ ਗਈ ਹੈ, ਤੁਸੀਂ ਦੱਸ ਸਕਦੇ ਹੋ ਕੀ ਵਜ੍ਹਾ ਜੀ?
ਕਹਿੰਦੇ ਮਹਿੰਗੇ ਤੋਹਫੇ ਮਿਲ ਰਹੇ ਨੇ, ਇਹ ਲੈਣ ਦੇਣ ਬੇਨਾਮੀ ਡੀਲਿੰਗ ਦਾ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਕਿਸੇ ਸੁਤੰਤਰ ਨਿਰਪੱਖ ਏਜੰਸੀ ਤੋਂ।
ਦੀਪ ਜਾਖੜ ਜੋ ਕਿ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਜ਼ਮੀਨੀ ਹੇਠਲੇ ਪਾਣੀ ਨੂੰ ਲੈ ਕੇ ਚਿੰਤਾ ਜਤਾਈ ਹੈ। ਉਹਨਾਂ ਕਿਹਾ ਕਿ ਅਬੋਹਰ ਦੇ ਵਿੱਚ ਦਾ ਟਿਊਬਵੈੱਲ ਹੈ ਨਹੀਂ, ਨਹਿਰੀ ਪਾਣੀ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਤੇ।
ਸਾਡੇ ਕੋਲੇ ਨਹਿਰੀ ਪਾਣੀ ਵੀ ਪੂਰਾ ਨਹੀਂ ਦਿੱਤਾ ਜਾ ਰਿਹਾ, ਸਾਨੂੰ ਕਿੰਨੂ ਦੇ ਬਾਗ ਪੱਟਣੇ ਪੈ ਗਏ। ਪੰਜਾਬ ਦਾ ਕੈਲੀਫੋਰਨੀਆ ਮੁੱਖ ਮੰਤਰੀ ਸਾਹਿਬ ਉਹ ਉੱਜੜ ਰਿਹਾ ਹੈ। ਕਹਿੰਦੇ ਲੋਕਾਂ ਦਾ ਤੁਹਾਨੂੰ ਦਰਦ ਦਿਖਾਈ ਨਹੀਂ ਦੇ ਰਿਹਾ। ਇਸ ਤਰ੍ਹਾਂ ਕੌਣ ਸਰਕਾਰ ਦੀ ਗੱਲ ਮੰਨ ਕੇ ਫਸਲੀ ਵਿਭਿੰਨਤਾ ਨੂੰ ਅਪਣਾਏਗਾ? ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਸੀ ਕਿ ਇਹਨਾਂ ਨੇ ਇਹਨਾਂ ਨੇ ਆਹ ਨਕਲੀ ਬੀਜ ਲਿਆਂਦੇ, ਨਕਲੀ ਖਾਦਾਂ ਦੇ ਸਰਦਾਰ ਬਣੇ, ਕੰਪਨੀਆਂ ਨਾਲ ਰਲੇ ਵੇ ਐ ਤੇ ਨਰਮਾ ਕਪਾਹ, ਇੱਥੋਂ ਤੱਕ ਕਿ ਇਹਨਾਂ ਦੇ ਕੀੜੇ ਮਾਰ ਦਵਾਈਆਂ ਨਾਲ ਗੁਲਾਬੀ ਸੁੰਡੀ ਮਰਦ ਕੋਈ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਨਾ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਕਿਰਪਾ।
ਜੀ ਢਿੱਲੋਂ ਸਾਹਿਬ, ਲਾਰੈਂਸ ਬਿਸ਼ਨੋਈ ਜੋ ਕਿ ਇੱਕ ਚਰਚਾ ਦੇ ਵਿੱਚ ਲਗਾਤਾਰ ਚੱਲਦਾ ਰਹਿੰਦਾ ਤੇ ਹੁਣ ਵੀ ਇੱਕ ਉਹਦੀ ਵੀਡੀਓ ਸਾਹਮਣੇ ਆਈ ਆ, ਉਹ ਪਾਕਿਸਤਾਨ ਦੇ ਕਿਸੇ ਬੰਦੇ ਦੇ ਨਾਲ ਗੱਲ ਕਰ ਰਿਹਾ ਫੋਨ ਦੇ ਉੱਤੇ ਤੇ ਈਦ ਦੀਆਂ ਮੁਬਾਰਕਾਂ ਦੇ ਰਿਹਾ। ਤੇ ਪਹਿਲਾਂ ਵੀ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚੋਂ ਇੰਟਰਵਿਊ ਦੀ ਇੱਕ ਨਿੱਜੀ ਚੈਨਲ ਨੂੰ ਲੈ ਕੇ ਕਾਫੀ ਚਰਚਾ ਛਿੜੀ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਲਾਰੈਂਸ ਦੀ ਇਸ ਇੰਟਰਵਿਊ ਨੂੰ ਲੈ ਕੇ ਘੇਰਿਆ ਗਿਆ ਹੈ ਜੀ।
ਦੇਖੋ, ਪਹਿਲਾਂ ਜਿਹੜਾ ਉਹਦੀਆਂ ਦੋ ਇੰਟਰਵਿਊ ਪਿਛਲੇ ਸਾਲ ਅਪ੍ਰੈਲ ਦੇ ਮਹੀਨੇ ਦੇ ਵਿੱਚ ਸਾਹਮਣੇ ਆਈਆਂ। ਉਸ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਗਿਆ। ਅਜੇ ਤੱਕ ਸਮਝ ਨਹੀਂ ਆ ਰਹੀ ਉਹ ਇੰਟਰਵਿਊ ਕਿੱਥੇ ਹੋਈਆਂ। ਮੰਨ ਲਿਆ ਜਿਸ ਪੱਤਰਕਾਰ ਨਾਲ ਹੋਈਆਂ ਜਾਂ ਜਿਸ ਚੈਨਲ ਤੇ ਹੋਈਆਂ, ਉਹ ਚੈਨਲ ਤਾਂ ਆਪਣੇ ਆਪ ਦੇ ਵਿੱਚ ਵੱਡਾ, ਪਰ ਲਾਰੈਂਸ ਬਿਸ਼ਨੋਈ ਤਾਂ ਤੁਹਾਡੇ ਕੋਲੇ ਆ, ਹੁਣ ਤਾਂ ਗੁਜਰਾਤ ਦੀ ਜੇਲ੍ਹ 'ਚ ਬੈਠਾ ਹੈ। ਉਹਦੇ ਨਾਲ ਉਹ ਤੋਂ ਪੁੱਛਿਆ ਜਾ ਸਕਦਾ ਵੀ ਕਿੱਥੇ ਹੋਈਆਂ ਨੇ। ਸਿੱਟ ਬਣਾਤੀ, ਜਿਹਦਾ ਮਤਲਬ ਹੈ ਸਿਟ ਡਾਊਨ। ਅਜੇ ਤੱਕ ਹਾਈ ਕੋਰਟ ਨੂੰ ਨਹੀਂ ਇਹ ਦੱਸ ਸਕੇ ਤੇ ਤਾਜ਼ਾ ਚੰਦ ਨਵਾਂ ਚੜ੍ਹ ਗਿਆ। ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ ਤੇ ਉਹਨੇ ਪਾਕਿਸਤਾਨ ਵਿੱਚ ਬੈਠੇ ਇੱਕ ਕਥਿਤ ਗੈਂਗਸਟਰ ਦਾ ਉਹਨੂੰ ਈਦ ਦੀ ਮੁਬਾਰਕ ਦੇਤੀ। ਉਹ ਕਹਿੰਦਾ ਸਾਡੀ ਈਦ ਤਾਂ ਕੱਲ੍ਹ ਨੂੰ ਹੈ। ਉਹ ਕਹਿੰਦਾ ਕੋਈ ਨਹੀਂ, ਕੱਲ੍ਹ ਨੂੰ ਦੁਬਾਰਾ ਦੇ ਦਿਆਂਗੇ। ਇਹ ਹੋ ਕੀ ਰਿਹਾ? ਹੁਣ ਤੱਕ ਅਸੀਂ ਪੰਜਾਬ ਦੀਆਂ ਏਜੰਸੀਆਂ ਤੇ ਇਹ ਗੱਲ ਕਹਿੰਦੇ ਸੀ, ਪਰ ਇਹ ਤਾਂ ਉਦੋਂ ਉਲਟ ਹੋ ਗਿਆ। ਕਹਿੰਦੇ ਤੂੰ ਇੱਕ ਅੱਧੀ ਨੂੰ ਰੋਵੇਂ ਉੱਤੇ ਫਿਰਦਾ ਆਵਾ ਨਹੀਂ, ਇਹ ਸਾਰਾ ਹੀ ਆਵਾ ਉੱਤੇ ਆਵੇ। ਤਾਂ ਹੁਣ ਗ੍ਰਹਿ ਮੰਤਰੀ ਅਮਿਤ ਸ਼ਾਹ ਹੀ ਦੱਸ ਸਕਦੇ ਆ ਆਫਟਰ ਆਲ ਇਹ ਕਿੱਥੋਂ ਵਾਪਰਿਆ ਸਾਰਾ ਕੁਝ, ਕੌਣ ਹੈ ਜਿਹੜਾ ਵਾਰ-ਵਾਰ ਇਹਦੀਆਂ ਇੰਟਰਵਿਊਜ਼ ਕਰਾ ਰਿਹਾ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਕੁਝ ਵਾਪਰਿਆ, ਮੈਂ ਸਮਝਦਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਕਹਿੰਦੇ ਆ ਕਿ ਇਹ ਸਾਨੂੰ ਗੁੰਮਰਾਹ ਕਰ ਰਹੇ ਨੇ, ਸਾਨੂੰ ਬਦਨਾਮ ਕਰ ਰਹੇ ਆ। ਖਾਸ ਕਰ ਇਹਨਾਂ ਦੇ ਬੁਲਾਰੇ ਅਨਿਲ ਗਰਗ, ਉਹਨਾਂ ਨੇ ਜਾਖੜ ਸਾਹਿਬ ਵੱਲ ਤੋਪ ਦਾ ਮੂੰਹ ਸਿੱਧਾ ਕਰਤਾ। ਉਹ ਕਹਿੰਦੇ ਜਾਖੜ ਸਾਹਿਬ ਹੁਣ ਗੁਜਰਾਤ ਚੋਂ ਇੰਟਰਵਿਊ ਬਾਹਰ ਆਈ ਹੈ ਤੇ ਹੁਣ ਦੱਸੋ, ਉੱਥੇ ਤਾਂ ਤੁਹਾਡਾ ਮੁੱਖ ਮੰਤਰੀ ਹੈ, ਉੱਥੇ ਤਾਂ ਆਮ ਆਦਮੀ ਪਾਰਟੀ ਹੈ ਨਹੀਂ। ਜੇ ਨੈਸ਼ਨਲ ਅਪਰਾਧ ਡਾਟਾ ਦੇਖਿਆ ਜਾਵੇ ਤਾਂ ਕਈ ਰਾਜਾਂ ਨਾਲੋਂ ਪੰਜਾਬ ਦੀ ਸਥਿਤੀ ਬਿਹਤਰ ਹੈ। ਤੁਸੀਂ ਜਾਣਬੁੱਝ ਕੇ ਸਾਨੂੰ ਬਦਨਾਮ ਕਰਦੇ ਹੋ। ਇਹ ਮਾਮਲਾ ਆਪਣੇ ਆਪ ਦੇ ਵਿੱਚ ਅਹਿਮ ਹੈ। ਸੋ ਇਸ ਮਾਮਲੇ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਮਿਹਨੋ ਮਿਹਨੀ ਵਾਲਾ ਕੰਮ ਹੋਇਆ ਜਾ ਰਿਹਾ ਹੈ, ਪਰ ਅਸਲੀਅਤ ਕੋਈ ਨਹੀਂ ਦੱਸਦਾ। ਅਨਿਲ ਗਰਗ ਸਾਹਿਬ ਮੰਨ ਲਿਆ ਗੁਜਰਾਤ ਵਾਲਾ ਤਾਂ ਉਹਨਾਂ ਤੇ ਚਲਿਆ ਗਿਆ, ਤੇ ਜਿਹੜਾ ਪੰਜਾਬ ਦੀ ਜੇਲ੍ਹ ਚੋਂ ਵਾਪਰਿਆ ਉਹ ਕਿਵੇਂ ਹੋਇਆ, ਉਹਦੀ ਜਾਣਕਾਰੀ ਤਾਂ ਸਾਨੂੰ ਨਹੀਂ ਦੇਣੀ, ਲੋਕਾਂ ਨੂੰ ਨਹੀਂ ਦੱਸਣੀ, ਘੱਟੋ ਘੱਟ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੂੰ ਤਾਂ ਦੱਸ ਦਿਓ, ਜਿਹੜੇ ਕਿ ਤੁਹਾਤੋਂ ਸਵਾਲ ਮੰਗ ਰਹੇ ਨੇ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੁੜ ਤੋਂ ਸੁਖਪਾਲ ਸਿੰਘ ਖਹਿਰਾ ਵੱਲੋਂ ਘੇਰਿਆ ਗਿਆ। ਉਹਨੇ ਕਿਹਾ ਕਿ ਤੁਹਾਡੀ ਮਾਸੀ ਵੱਲੋਂ ਤੁਹਾਨੂੰ ਜ਼ਮੀਨ ਗਿਫਟ ਕੀਤੀ ਗਈ ਹੈ, ਤੁਸੀਂ ਦੱਸ ਸਕਦੇ ਹੋ ਕੀ ਵਜ੍ਹਾ ਜੀ?
ਦੇਖੋ, ਕਈ ਵਾਰ ਮੈਂ ਸਮਝਦਾ ਉਹਨਾਂ ਦਾ ਢੰਗ ਹੋਰ ਲੱਗਦਾ ਹੈ। ਕਹਿੰਦੇ ਤੁਹਾਡੀ ਮਾਸੀ ਪੰਜ ਏਕੜ ਜ਼ਮੀਨ ਦਾ ਤੁਹਾਨੂੰ ਤੋਹਫਾ ਮਿਲਿਆ, ਕਲੈਕਟਰ ਰੇਟ ਉਹਦਾ ਸਤਾਹਠ ਲੱਖ ਸੱਤਰ ਹਜ਼ਾਰ ਹੈ, ਬਜ਼ਾਰੀ ਕੀਮਤ ਤਿੰਨ ਕਰੋੜ ਹੈ। ਕਹਿੰਦੇ ਮਹਿੰਗੇ ਤੋਹਫੇ ਮਿਲ ਰਹੇ ਨੇ, ਇਹ ਲੈਣ ਦੇਣ ਬੇਨਾਮੀ ਡੀਲਿੰਗ ਦਾ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਕਿਸੇ ਸੁਤੰਤਰ ਨਿਰਪੱਖ ਏਜੰਸੀ ਤੋਂ। ਹੁੰਦੀ ਹੈ ਨਹੀਂ ਹੁੰਦੀ ਪਤਾ ਨਹੀਂ, ਪਰ ਖਹਿਰਾ ਸਾਹਿਬ ਨੇ ਸਵਾਲ ਆਪਣੇ ਤੌਰ ਦੇ ਉੱਤੇ ਚੱਕਤਾ।
ਜੀ। ਸੋ ਦੂਜੇ ਪਾਸੇ ਗੱਲ ਕਰਦਾ ਸੰਦੀਪ ਜਾਖੜ, ਜੋ ਕਿ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਜ਼ਮੀਨੀ ਹੇਠਲੇ ਪਾਣੀ ਨੂੰ ਲੈ ਕੇ ਚਿੰਤਾ ਜਤਾਈ ਹੈ। ਉਹਨਾਂ ਕਿਹਾ ਕਿ ਅਬੋਹਰ ਦੇ ਵਿੱਚ ਦਾ ਟਿਊਬਵੈੱਲ ਹੈ ਨਹੀਂ, ਨਹਿਰੀ ਪਾਣੀ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਤੇ ਜੀ।
ਦੇਖੋ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਸੰਦੀਪ ਜਾਖੜ ਸੁਨੀਲ ਜਾਖੜ ਦੇ ਭਤੀਜੇ ਨੇ, ਕਾਂਗਰਸ ਪਾਰਟੀ ਦੇ ਐਮਐਲਏ ਨੇ। ਉਹਨਾਂ ਨੇ ਅਬੋਹਰ ਦੇ ਬੱਲੂਆਣੇ ਦੇ ਲੋਕ, ਉਹਨਾਂ ਨੇ ਕਿਹਾ ਕਿ ਉਹ ਤਰਾਸਦੀ ਨੂੰ ਝੱਲ ਰਹੇ ਨੇ। ਕਹਿੰਦੇ ਜੇ ਅਸੀਂ ਸਰਕਾਰ ਦੀ ਗੱਲ ਮੰਨ ਕੇ ਸਭ ਤੋਂ ਵੱਧ ਫਸਲੀ ਵਿਭਿੰਨਤਾ, ਫਸਲੀ ਫੇਰ ਬਦਲ ਅਪਣਾਇਆ, ਅਸੀਂ ਕਣਕ ਝੋਨਾ ਛੱਡ ਕੇ ਆਪਣੀ ਖੇਤੀ ਕਿੰਨੂ ਦੇ ਆਧਾਰਿਤ ਕੀਤੀ ਤੇ ਧਰਤੀ ਹੇਠਲਾ ਪਾਣੀ ਵੀ ਨਹੀਂ ਮੁਕਾਉਂਦੇ, ਬਿਜਲੀ ਸਬਸਿਡੀ ਵੀ ਸਭ ਤੋਂ ਘੱਟ ਲੈ ਰਹੇ ਹਾਂ, ਸਾਡੇ ਕੋਲ ਟਿਊਬਵੈੱਲ ਹੀ ਨਹੀਂ। ਤੁਸੀਂ ਨਹਿਰੀ ਪਾਣੀ ਦੀ ਵਰਤੋਂ ਦੀ ਗੱਲ ਆਖਦੇ ਹੋ, ਅਸੀਂ ਸਿਰਫ ਉਸ ਤੇ ਨਿਰਭਰ ਹਾਂ, ਸਾਡੇ ਕੋਲ ਨਹਿਰੀ ਪਾਣੀ ਵੀ ਪੂਰਾ ਨਹੀਂ ਦਿੱਤਾ ਜਾ ਰਿਹਾ, ਸਾਨੂੰ ਕਿੰਨੂ ਦੇ ਬਾਗ ਪੱਟਣੇ ਪੈ ਗਏ। ਪੰਜਾਬ ਦਾ ਕੈਲੀਫੋਰਨੀਆ ਮੁੱਖ ਮੰਤਰੀ ਸਾਹਿਬ ਉਹ ਉੱਜੜ ਰਿਹਾ ਹੈ, ਹਾਲਾਂਕਿ ਖੇਤੀਬਾੜੀ ਮੰਤਰੀ ਸਾਡੇ ਨਾਲ ਦੇ ਇਲਾਕੇ ਦਾ ਹੈ। ਕਹਿੰਦੇ ਲੋਕਾਂ ਦਾ ਤੁਹਾਨੂੰ ਦਰਦ ਦਿਖਾਈ ਨਹੀਂ ਦੇ ਰਿਹਾ। ਇਸ ਤਰ੍ਹਾਂ ਕੌਣ ਸਰਕਾਰ ਦੀ ਗੱਲ ਮੰਨ ਕੇ ਫਸਲੀ ਵਿਭਿੰਨਤਾ ਨੂੰ ਅਪਣਾਏਗਾ? ਦਰਅਸਲ ਜਿਹੜੇ ਸੰਦੀਪ ਜਾਖੜ ਨੇ ਉਹ ਆਪ ਕਾਸ਼ਤਕਾਰ ਨੇ, ਖੇਤੀ ਕਰਦੇ ਆ।
ਸਰਕਾਰ ਫਸਲ ਦੀ ਵਿਭਿੰਨਤਾ, ਫਸਲੀ ਵਿਭਿੰਨਤਾ, ਫਸਲੀ ਵਿਭਿੰਨਤਾ, ਇਹ ਵੀਹ ਸਾਲ ਹੋ ਗਏ ਕੰਨ ਪੱਕ ਗਏ। ਜੇ ਕੋਈ ਕਿਸਾਨ ਆਪਣੇ ਸਿਰ ਤੇ ਕਰਨਾ ਚਾਹੁੰਦਾ ਹੈ, ਉਹਨੂੰ ਠੋਕਰਾਂ ਮਿਲਦੀਆਂ ਨੇ, ਟੱਕਰਾਂ ਮਾਰਨੀਆਂ ਪੈਂਦੀਆਂ ਨੇ ਦਰ ਦਰ ਦੇ ਉੱਤੇ, ਉਹਦੀ ਮਾਰਕੀਟਿੰਗ ਨਹੀਂ। ਨਰਮਾ ਕਪਾਹ ਆ ਜਿਹੜਾ ਸੰਗਰੂਰ ਦਾ ਹਿੱਸਾ ਹੈ, ਬਰਨਾਲਾ, ਬਠਿੰਡਾ, ਮਾਨਸਾ, ਮੁਕਤਸਰ, ਫਰੀਦਕੋਟ, ਅਬੋਹਰ, ਕਾਫੀ ਹਿੱਸਾ ਇਹ ਨਰਮੇ ਕਪਾਹ ਦੇ ਹੇਠਾਂ ਹੁੰਦਾ ਸੀ। ਇਹ ਸਰਕਾਰਾਂ, ਮੌਜੂਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੋਈ ਇਨਕੁਆਇਰੀ ਕਰਾ ਲੇ, ਇਹ ਪੱਚੀਆਂ ਸਾਲਾਂ ਦੀ, ਤੀਹ ਸਾਲਾਂ ਦੀ, ਕਿ ਨਰਮਾ ਕਪਾਹ ਪੱਟਣਾ ਕਿਉਂ ਪੈ ਗਿਆ? ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਸੀ ਕਿ ਇਹਨਾਂ ਨੇ ਇਹਨਾਂ ਨੇ ਆ ਨਕਲੀ ਬੀਜ ਲਿਆਂਦੇ, ਨਕਲੀ ਖਾਦਾਂ ਦੇ ਸਰਦਾਰ ਬਣੇ, ਕੰਪਨੀਆਂ ਨਾਲ ਰਲੇ ਵੇ ਐ ਤੇ ਨਰਮਾ ਕਪਾਹ ਇੱਥੋਂ ਤੱਕ ਕਿ ਇਹਨਾਂ ਦੇ ਕੀੜੇ ਮਾਰ ਦਵਾਈਆਂ ਨਾਲ ਗੁਲਾਬੀ ਸੁੰਡੀ ਮਰਦ ਕੋਈ ਨਹੀਂ। ਇੱਕ ਕਿਸਾਨ ਆਗੂ ਨੇ ਰੁਲਦੂ ਸਿੰਘ ਮਾਨਸਾ, ਉਹਨਾਂ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਪ੍ਰਸ਼ੰਸਾ ਕਰਤੀ। ਕਹਿੰਦੇ ਉਹਨਾਂ ਦੇ ਹੁੰਦੇ, ਚੰਨੀ ਸਾਹਿਬ ਕਹਿੰਦੇ ਇਹ ਮੁਆਵਜ਼ਾ ਸਤਾਰਾਂ ਹਜ਼ਾਰ ਰੁਪਇਆ ਕਿੱਲਾ ਹੋ ਗਿਆ ਸੀ, ਸਤਾਰਾਂ ਅਠਾਰਾਂ ਹਜ਼ਾਰ, ਇਹ ਗੱਲ ਉਹਨਾਂ ਨੇ ਕਹੀ। ਸੋ ਫਸਲੀ ਵਿਭਿੰਨਤਾ ਤਾਂ ਕਰੂਗਾ ਕਿਸਾਨ ਜੇ ਉਹਦੀ ਕੋਈ ਮਾਰਕੀਟਿੰਗ ਹੋਏਗੀ, ਬਾਜ਼ਾਰੀ ਕੀਮਤ ਹੋਏਗੀ। ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸੋ ਸੰਦੀਪ ਜਾਖੜ ਨੇ ਜਿਹੜੀ ਗੱਲ ਕਹੀ ਹੈ ਉਹ ਬਹੁਤ ਵੱਡੀ ਹੈ। ਸਰਕਾਰ ਨੂੰ ਇਸ ਵੇਲੇ ਛਿਆਨਵੇਂ ਹਜ਼ਾਰ ਹੈਕਟੇਅਰ ਦੁਬਾਰਾ ਕਣਕ ਝੋਨੇ 'ਚ ਆ ਵੜਿਆ ਰਕਬਾ ਨਰਮੇ ਤੋਂ ਹਟ ਕੇ। ਗੱਲਾਂ ਮਾਰਨ ਦੀ ਲੋੜ ਨਹੀਂ। ਪਿਛਲੇ ਤੋਂ ਪਿਛਲੇ ਸਾਲ ਸਰਕਾਰ ਹੋਂਦ ਵਿੱਚ ਆਈ, ਵੀਹ ਲੱਖ ਪੈਕਟ ਗੁਜਰਾਤ ਤੋਂ ਆਇਆ ਨਰਮੇ ਕਪਾਹ ਦਾ, ਉਹਦੇ ਦੋਸ਼ ਲੱਗਿਆ ਸੀ ਉਹ ਜਾਲੀ ਹੈ। ਅੱਜ ਤੱਕ ਉਹਦੀ ਰਿਪੋਰਟ ਜੱਗ ਜ਼ਾਹਰ ਨਹੀਂ ਹੋਈ ਤੇ ਨਾ ਜਿਹੜੀਆਂ ਮਸ਼ੀਨਾਂ ਆਈਆਂ ਫਸਲੀ ਫੇਰ ਬਦਲ ਵਾਲੀਆਂ, ਝੋਨੇ ਵਾਲੀਆਂ, ਉਹ ਲੱਭਦੀਆਂ ਹੀ ਨਹੀਂ ਵੀ ਕਿੱਥੇ ਚਾਰ ਚਾਰ ਥਾਂ ਤੇ ਵਿਕ ਗਈਆਂ ਤੇ ਖੇਤੀ ਮਹਿਕਮਾ ਉਹਦੀ ਕੋਈ ਰਿਪੋਰਟ ਹੀ ਦੱਸਣ ਨੂੰ ਤਿਆਰ ਨਹੀਂ। ਤੇ ਫਸਲੀ ਵਿਭਿੰਨਤਾ ਹੋਣੀ ਕਾਹਦੇ ਨਾਲ ਹੈ? ਅਸੀਂ ਆਹ ਜਿਹੜੀ ਵੱਧ ਗਰਮੀ ਦਾ ਖਮਿਆਜਾ ਭੁਗਤ ਰਹੇ ਹਾਂ, ਸਾਰੇ ਜ਼ਿੰਮੇਵਾਰ ਆ ਮੇਰੇ ਸਮੇਤ। ਅਸੀਂ ਕਿੰਨੇ ਕੁ ਦਰਖਤ ਲਾਏ ਐ, ਜੇ ਲਾਏ ਆ ਉਹਨੂੰ ਰਹਿਣ ਨਹੀਂ ਦਿੰਦੇ, ਅੱਗ ਲਾ ਲਾ ਸਾੜੀ ਜਾਂਦੇ ਆ।
ਧਰਤੀ ਹੇਠਲਾ ਪਾਣੀ ਅਸੀਂ ਬਚਾਉਣਾ ਨਹੀਂ। ਸੋ ਸਾਰੇ ਇਹਦੇ ਵਾਸਤੇ ਜ਼ਿੰਮੇਵਾਰ ਆ, ਹਰ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੇ।
ਜੀ। ਸੋ ਦੂਜੇ ਪਾਸੇ ਹਰਿਆਣੇ ਦੇ ਮੁੱਖ ਮੰਤਰੀ ਨੇ ਸੁਖਵਿੰਦਰ ਸਿੰਘ ਸੁੱਖੂ ਦੀ ਪਤਨੀ ਆ, ਹੁਣ ਉਹ ਚੋਣ ਲੜਨਗੇ ਜੀ, ਜਿਮਨੀ ਚੋਣ।
ਹਿਮਾਚਲ ਦੇ ਨੇ
ਜੀ।
ਉਹਨਾਂ ਦੀ ਧਰਮ ਪਤਨੀ ਆ ਬੀਬੀ ਕਮਲੇਸ਼ ਠਾਕਰ, ਉਹ ਡੇਰਾ ਵਿਧਾਨ ਸਭਾ ਤੋਂ ਚੋਣ ਲੜਨਗੇ ਕਿਉਂਕਿ ਉੱਥੇ ਜਿਮਨੀ ਚੋਣਾਂ ਹੋ ਰਹੀਆਂ ਨੇ। ਕਾਂਗਰਸ ਹਾਈ ਕਮਾਨ ਨੇ ਕਮਲੇਸ਼ ਠਾਕਰ ਨੂੰ ਟਿਕਟ ਦਿੱਤੀ ਹੈ। ਉਹਨਾਂ ਦਾ ਮੁਕਾਬਲਾ ਭਾਜਪਾ ਦੇ ਹੁਸ਼ਿਆਰ ਸਿੰਘ ਨਾਲ ਹੋਵੇਗਾ ਤੇ ਇਹਦੇ ਨਾਲ ਮੁਕਾਬਲਾ ਕਾਫੀ ਦਿਲਚਸਪ ਰਹਿਣ ਵਾਲਾ ਹੈ। ਪਹਿਲਾਂ ਝੂਠੀ ਅਫਵਾਹ ਕਰਾਰ ਦਿੱਤਾ ਸੀ ਕਾਂਗਰਸ ਹਾਈ ਕਮਾਂਡ ਨੇ, ਹੁਣ ਉਹਨਾਂ ਦੀ ਨਾਂ ਨੂੰ ਮਨਜ਼ੂਰੀ ਦਿੱਤੀ। ਕਮਲੇਸ਼ ਠਾਕਰ ਦਾ ਨਾਨਕਾ ਘਰ ਦੇਹਰਾ ਦੇ ਵਿੱਚ ਹੈ, ਇਸ ਲਈ ਉਹ ਇਲਾਕੇ ਵਿੱਚ ਨਵੇਂ ਨਹੀਂ, ਉਸੇ ਖੇਤਰ ਨਾਲ ਸੰਬੰਧਿਤ ਨੇ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਅਫਸਰਾਂ ਦੇ ਨਾਲ ਲਗਾਤਾਰ ਮੁਲਾਕਾਤ ਕੀਤੀ ਜਾ ਰਹੀ ਹੈ, ਨਸ਼ੇ ਨੂੰ ਠੱਲ ਪਾਉਣ ਦੇ ਲਈ ਕਈ ਅਭਿਆਨ ਚਲਾਏ ਜਾ ਰਹੇ ਨੇ, ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਅਫਸਰਾਂ ਦੀ ਕਾਫੀ ਤਬਾਦਲੇ ਕੀਤੇ ਜਾਣਗੇ ਜੀ।
ਦੇਖੋ, ਇਹ ਇੱਕ ਨਵਾਂ ਤਜਰਬਾ ਪੰਜਾਬ ਦੀ ਸਰਕਾਰ ਕਰਨ ਲੱਗੀ ਹੈ। ਮੈਂ ਲਾਗੂ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਇਹਦੇ ਉੱਤੇ ਕਾਹਲੀ ਨਾ ਕਰਿਓ, ਇਹਦੇ ਕਾਫੀ ਜ਼ਿਆਦਾ ਵਿਚਾਰ ਵਟਾਂਦਰਾ ਕਰ ਲਿਓ, ਕਿਤੇ ਫੇਰ ਇੱਕ ਯੂ ਟਰਨ ਤੁਹਾਨੂੰ ਲੈਣੀ ਪੈ ਜੇ। ਦਸ ਹਜ਼ਾਰ ਪੁਲਿਸ ਅਧਿਕਾਰੀਆਂ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਜਾ ਰਹੇ ਨੇ। ਉਹਨਾਂ ਨੂੰ ਆਪਣੇ ਜ਼ਿਲ੍ਹੇ 'ਚ ਨਹੀਂ ਰੱਖਣਾ, ਦੂਰ ਦੁਰਾਡੇ ਤੋਰਿਆ ਜਾ ਰਿਹਾ ਹੈ। ਮੇਰਾ ਖਿਆਲ ਉੱਨੀ ਸੌ ਸੱਤਰ ਦੀ ਗੱਲ ਹੈ, ਇੱਕ ਵਾਰ ਅਧਿਆਪਕਾਂ ਦੀਆਂ ਬਦਲੀਆਂ ਕੀਤੀਆਂ ਸੀ, ਗੁਰਦਾਸਪੁਰ ਵਾਲੇ ਬਠਿੰਡੇ, ਬਠਿੰਡੇ ਵਾਲੇ ਫਿਰੋਜ਼ਪੁਰ, ਫਿਰੋਜ਼ਪੁਰ ਵਾਲੇ ਪਟਿਆਲੇ ਤੇ ਪਟਿਆਲੇ ਵਾਲੇ ਜਲੰਧਰ, ਇਸ ਤਰ੍ਹਾਂ ਦਾ ਕੰਮ ਕੀਤਾ ਸੀ। ਇਹ ਲੋਕ, ਬਹੁਤ ਸਾਰੇ ਸਿਆਸੀ ਲੋਕ ਇਹ ਕਹਿੰਦੇ ਨੇ ਕਿ ਮੁਲਾਜ਼ਮਾਂ ਨੂੰ ਘਰਾਂ ਦੇ ਨੇੜੇ ਰੱਖੋ, ਪਰ ਚੂੜੀ ਕੱਸ ਕੇ ਰੱਖੋ। ਇਹ ਇਸ ਤਰੀਕੇ ਨਾਲ ਕਰਨ ਲੱਗੇ ਨੇ ਜਿਹੜੇ ਬਹੁਗਿਣਤੀ ਮੁਨਸ਼ੀ ਨੇ, ਦੂਜੇ ਨੇ, ਤੀਜੇ ਨੇ, ਚੌਥੇ ਨੇ, ਉਹ ਸਾਰੇ ਇਸੇ ਤਰ੍ਹਾਂ ਕੀਤੇ ਜਾ ਰਹੇ ਆ। ਉਹਨਾਂ ਨੂੰ ਘਰ ਤੋਂ ਬੇਘਰ ਕਰੋਗੇ, ਉਹਨਾਂ ਦੇ ਬੱਚੇ ਸਕੂਲਾਂ 'ਚ ਲੱਗੇ ਨੇ, ਵਿਚਾਲੇ ਆ ਗਿਆ ਜੁਲਾਈ, ਅਪ੍ਰੈਲ 'ਚ ਦਾਖਲੇ ਹੋ ਚੁੱਕੇ ਨੇ, ਉਹ ਨਵੇਂ ਸਕੂਲਾਂ 'ਚ ਦਾਖਲੇ ਲੈਣਗੇ, ਆਪਣਾ ਘਰ ਨਹੀਂ ਬਣਨਾ, ਕਿਰਾਏ ਤੇ ਮਕਾਨ ਲੈਣੇ ਪੈਣਗੇ।
ਇਹ ਚੀਜ਼ ਆਪਣੇ ਆਪ ਦੇ ਵਿੱਚ ਕਾਫੀ ਉਹ ਹੈ। ਤੁਸੀਂ ਕਰੋ ਪਰ ਗੈਰ ਪ੍ਰੈਕਟੀਕਲ ਨਾ ਕਰੋ, ਜ਼ਮੀਨੀ ਹਕੀਕਤ ਦੀ ਗੱਲ ਕਰੋ ਜਿਹੜੀ ਵਧੀਆ ਹੋਵੇ। ਅਸਲ ਤਰੀਕਾ ਇਹ ਹੈ ਕਿ ਤੁਹਾਡੇ ਜਿਹੜੇ ਜਾਂਚ ਕਰਨ ਵਾਲੇ ਨੇ, ਜਾਂਚ ਤਾਂ ਉਹ ਤੋੜਨ ਦੀ ਲੋੜ ਹੈ ਜਿਹੜੀ ਰਾਜਨੀਤਿਕ ਲੋਕ ਤੇ ਇਹਨਾਂ ਦਾ ਆਪਸੀ ਕਲਿੱਕ ਹੈ, ਇਹਨਾਂ ਦੇ ਵਪਾਰ ਸਾਂਝੇ ਨੇ। ਜਿਹੜਾ ਛੋਟਾ ਅਧਿਕਾਰੀ ਕਰਮਚਾਰੀ ਹੈ ਉਹਦਾ ਜੁੱਲੀ ਬਿਸਤਰਾ ਤੁਸੀਂ ਦੂਜੇ ਜ਼ਿਲ੍ਹਿਆਂ 'ਚ ਭੇਜੋਗੇ। ਮੈਂ ਫੇਰ ਕਹਿੰਦਾ, ਜਿਹੜਾ ਉੱਨੀ ਸੌ ਸੱਤਰ ਦੇ ਨੇੜੇ ਹੋਇਆ ਸੀ ਔਰ ਛੇ ਮਹੀਨਿਆਂ ਬਾਅਦ ਉਹੀ ਅਧਿਆਪਕ ਦੁਬਾਰਾ ਉਹਨਾਂ ਜ਼ਿਲ੍ਹਿਆਂ 'ਚ ਹੀ ਬਦਲਨੇ ਪਏ ਸੀ ਜਿੱਥੇ ਉਹ ਪਹਿਲਾਂ ਰਹਿੰਦੇ ਸੀ। ਇਹਦੇ ਤੇ ਡੂੰਘੀ ਵਿਚਾਰ ਵਟਾਂਦਰਾ ਕਰ ਲਿਓ, ਇਹ ਡੂੰਘੇ ਵਿਚਾਰ ਵਟਾਂਦਰੇ ਨੂੰ ਫੇਰ ਲਾਗੂ ਕਰ ਦਿਓ ਤਾਂ ਮੈਂ ਸਮਝਦਾ ਕਿ ਬਹੁਤ ਵਧੀਆ ਹੋਵੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਜਲੰਧਰ ਦੇ ਵਿੱਚ ਸਟਾਰ ਪ੍ਰਚਾਰਕਾਂ ਦੀ ਸੂਚੀ ਉਹ ਜਾਰੀ ਕਰ ਦਿੱਤੀ ਗਈ ਹੈ ਜੀ।
ਹਾਂ, ਉਹ ਜਿਹੜੀ ਹੈ ਨਾ ਜੀ, ਜਲੰਧਰ ਪੱਛਮੀ ਲਈ ਸੁਨੀਲ ਜਾਖੜ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਅਨੁਰਾਗ ਠਾਕੁਰ, ਗਜੇਂਦਰ ਸ਼ੇਖਾਵਤ, ਅਰਜਨ ਮੇਘਵਾਲ, ਬੀਬੀ ਹੇਮਾ ਮਾਲਿਨੀ, ਕਿਉਂਕਿ ਹੇਮਾ ਮਾਲਿਨੀ ਦੇ ਸਹੁਰੇ ਪੰਜਾਬ ਨੇ ਸਾਹਨੇਵਾਲ। ਇਹ ਤੋਂ ਇਲਾਵਾ ਡਾਕਟਰ ਨਰਿੰਦਰ ਸਿੰਘ ਰੈਣਾ, ਤਰਨ ਚੁੱਘ, ਮਨੋਰੰਜਨ ਕਾਲੀਆ, ਚਰਨਜੀਤ ਸਿੰਘ ਅਟਵਾਲ, ਅਸ਼ਵਨੀ ਸ਼ਰਮਾ, ਅਵਿਨਾਸ਼ ਰਾਏ ਖੰਨਾ, ਹਰਜੀਤ ਗਰੇਵਾਲ, ਮਨਜਿੰਦਰ ਸਰਸਾ, ਮਨੋਜ ਤਿਵਾੜੀ, ਸ਼ਵੇਤ ਮਲਕ, ਕੇਵਲ ਢਿੱਲੋਂ, ਵਿਜੇ ਸੰਪਲਾ, ਜੰਗੀ ਲਾਲ ਮਹਾਜਨ, ਮਨਪ੍ਰੀਤ ਸਿੰਘ ਬਾਦਲ, ਫਤਿਹ ਜੰਗ ਸਿੰਘ ਬਾਜਵਾ, ਅਸ਼ਵਨੀ ਸ਼ੇਖੜੀ, ਰਵੀ ਕਿਸ਼ਨ, ਦਿਨੇਸ਼ ਲਾਲ ਜਾਦਵ, ਪ੍ਰੀਤੀ ਸਪਰੂ, ਸ਼੍ਰੀ ਮੰਤਰੀ ਸ਼੍ਰੀ ਨਿਵਾਸਨਾਲੂ ਸ਼੍ਰੀ ਨਿਵਾਸਲੂ, ਰਕੇਸ਼ ਠਾਕੁਰ, ਦਿਆਲ ਸਿੰਘ ਸੋਢੀ, ਅਨਿਲ ਸਰੀਨ, ਜਗਮੋਹਨ ਸਿੰਘ ਰਾਜੂ, ਪਰਮਿੰਦਰ ਬਰਾੜ, ਰਾਣਾ ਗੁਰਮੀਤ ਸੋਢੀ ਤੇ ਹੋਰ। ਇਹ ਸਾਰੇ ਜਿਹੜੇ ਨੇ ਉਹ ਜਿਮਨੀ ਚੋਣ ਵਾਸਤੇ ਸਟਾਰ ਪ੍ਰਚਾਰਕ ਜਿੰਨੇ ਕੁ ਬਣਾਤੇ ਨੇ, ਮੈਨੂੰ ਲੱਗਦਾ ਇੱਕ ਇੱਕ ਪਿੰਡ ਹੀ ਇਹਨਾਂ ਦੇ ਹਿੱਸੇ ਆਉਣੇ, ਇੰਨੇ ਕੁ ਬਣਾ ਦਿੱਤੇ ਨੇ।
ਜੀ।
ਸੋ ਦੇਖਦੇ ਹਾਂ ਇਹਦੇ ਵਿੱਚ ਹੁਣ ਅੱਗੇ ਹੋਰ ਕੀ ਵਾਪਰਦਾ।
ਜੀ। ਸੋ ਕੰਗਣਾ ਰਣੌਤ ਜੋ ਕਿ ਆਏ ਦਿਨ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਪਰ ਹੁਣ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਆਪਣਾ ਜਿਹੜਾ ਘਰ ਸੀ ਉਹ ਆਪਣੇ ਚਚੇਰੇ ਭਾਈ ਨੂੰ ਤੋਹਫੇ ਦੇ ਵਜੋਂ ਦੇ ਦਿੱਤਾ ਜੀ।
ਚਲੋ ਜਿੰਨਾ ਮਰਜ਼ੀ ਦੇਣ, ਉਹਨਾਂ ਦੀ ਆਪਣੀ ਮਰਜ਼ੀ ਹੈ। ਇਹ ਇਹਦਾ ਹੈਗਾ ਜਿਹੜਾ ਉਹਨੇ ਇੰਸਟਾਗ੍ਰਾਮ ਤੇ ਸਾਰਾ ਕੁਝ ਸਾਂਝਾ ਕੀਤਾ, ਆਪਣੇ ਚਚੇਰੇ ਭਰਾ ਵਰਨ ਨੂੰ ਵਿਆਹ ਤੇ ਘਰ ਗਿਫਟ ਕੀਤਾ ਗਿਫਟ ਕੀਤਾ ਹੈ, ਤੋਹਫਾ ਦਿੱਤਾ ਹੈ। ਤੇ ਉਹਨੇ ਲਿਖਿਆ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸਾਡੇ ਕੋਲ ਜੋ ਵੀ ਹੈ ਸਾਨੂੰ ਸਾਂਝਾ ਕਰਨਾ ਚਾਹੀਦਾ, ਵੰਡ ਕੇ ਛਕੋ।
ਗੁਰੂ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਤੇ ਗੁਰੂ ਸਾਹਿਬ ਨੇ ਕਿਰਤ ਨੂੰ ਤਰਜੀਹ ਦਿੱਤੀ ਸੀ। ਤੇ ਕੰਗਣਾ ਰਣੌਤ ਨੇ ਉਹ ਮਾਤਾ ਮਹਿੰਦਰ ਕੌਰ ਵਰਗੀਆਂ ਔਰਤਾਂ ਨੂੰ ਕਿਹਾ ਸੀ, ਸੌ ਸੌ ਰੁਪਏ ਤੇ ਦਿਹਾੜੀ ਕਰਨ ਵਾਲੀਆਂ ਮਜ਼ਦੂਰ ਇਹ ਲਿਆਂਦੀਆਂ ਗਈਆਂ ਨੇ, ਉਹ ਕਿਰਤੀ ਨੇ, ਕਿਰਤੀ ਔਰਤਾਂ ਨੇ। ਉਹਨਾਂ ਨੂੰ ਮੈਂ ਸਮਝਦਾ ਕਿ ਕਿਰਤ ਦੇ ਤਰੀਕੇ ਨਾਲ ਹੀ ਲੈਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਕਾਂਗਰਸ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸੀਗੇ ਚੋਣਾਂ ਤੋਂ ਪਹਿਲਾਂ ਹੀ। ਮੋਹਿੰਦਰ ਸਿੰਘ ਕੇਪੀ ਵੱਲੋਂ ਹੁਣ ਕਿਹਾ ਗਿਆ ਕਿ ਮੈਂ ਕਾਂਗਰਸ ਦੇ ਵਿੱਚ ਨਹੀਂ ਜਾਵਾਂਗਾ, ਮੇਰੀ ਉੱਥੇ ਇੱਜ਼ਤ ਨਹੀਂ ਹੈ ਜੀ।
ਮਹਿੰਦਰ ਸਿੰਘ ਕੇਪੀ ਕਾਂਗਰਸ ਪਾਰਟੀ ਦੇ ਵਿੱਚ ਸਨ, ਪ੍ਰਧਾਨ ਵੀ ਰਹੇ, ਮੰਤਰੀ ਵੀ ਰਹੇ। ਇਹਨਾਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 'ਚ ਚਲੇ ਗਏ ਤੇ ਉਮੀਦਵਾਰ ਬਣਾਤੇ। ਇਹਨਾਂ ਬਾਰੇ ਇੱਕ ਗੱਲ ਚੱਲੀ, ਇਹ ਦੁਬਾਰਾ ਕਾਂਗਰਸ ਵਿੱਚ ਆ ਰਹੇ ਨੇ। ਪਹਿਲੀ ਗੱਲ, ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਕੋਈ ਬਿਆਨ ਤਾਂ ਹੈ ਨਹੀਂ। ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਭਰਾ ਦੇ ਕੁੜਮ ਨੇ, ਉਹ ਕੁੜਮਾਚਾਰੀ ਹੈ, ਪਰ ਲਿਆ ਉਹਨਾਂ ਨੂੰ ਕੌਣ ਰਿਹਾ? ਤੇ ਅਨੁਸ਼ਾਸਨ ਕਮੇਟੀ ਦਾ ਕੀ ਬਣੂ? ਜੇ ਅੱਜ ਬੰਦਾ ਇੱਥੇ ਹੈ, ਕੱਲ੍ਹ ਨੂੰ ਹੋਰ ਥਾਂ ਤੇ ਹੈ, ਪਰਸੋਂ ਹੋਰ ਥਾਂ ਤੇ ਹੈ, ਤੇ ਕਿਹੜੇ ਪਾਸੇ ਨੂੰ ਉਹ ਜਾਣਗੇ? ਜੇ ਅੱਜ ਇਸੇ ਤਰ੍ਹਾਂ ਪਲਟੀਆਂ ਮਾਰਦੇ ਰਹੇ, ਚਫੇਰ ਗੜੀਏ ਬਣਦੇ ਰਹੇ, ਤੇ ਉਹਨਾਂ ਨੂੰ ਕੌਣ ਮੰਨੂਗਾ ਕਿ ਉਹ ਕਿਹੜੇ ਪਾਸੇ ਨੇ? ਮੈਂ ਸਮਝਦਾ ਕਿ ਇਹ ਮਾਮਲੇ ਇਹੋ ਜਿਹੇ ਨੇ ਕਿ ਜੇ ਇਸ ਤਰ੍ਹਾਂ ਪਲਟੂਬਾਜ਼ ਇੱਕ ਦੂਜੇ ਪਾਸੇ ਆਈ ਜਾਣਗੇ, ਅਨੁਸ਼ਾਸਨ ਭੰਗ ਹੋਵੇਗਾ। ਪਾਰਟੀਆਂ ਨੂੰ ਆਪਣਾ ਅਨੁਸ਼ਾਸਨ ਸਦਾ ਵਾਸਤੇ ਮਜ਼ਬੂਤ ਰੱਖਣ ਦੀ ਲੋੜ ਹੈ।
ਜੀ। ਸੋ ਦੂਜੇ ਪਾਸੇ ਧਰਤੀ ਹੇਠਲਾ ਪਾਣੀ ਲਗਾਤਾਰ ਦਿਨ ਪਰ ਦਿਨ ਨੀਚੇ ਜਾਂਦਾ ਜਾ ਰਿਹਾ ਹੈ, ਜੋ ਕਿ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ। ਹੁਣ ਕਈ ਬਲਾਕਾਂ ਦੇ ਵਿੱਚ ਧਰਤੀ ਹੇਠਲਾ ਪਾਣੀ ਹੈ ਢਿੱਲੋਂ ਸਾਹਿਬ ਖਤਰੇ ਵਿੱਚ ਲੈ ਗਿਆ ਜੀ।
ਅਸੀਂ ਬਹੁਤ ਦੇਰ ਤੋਂ ਲੋਕਾਂ ਨੂੰ ਚੌਕਸ ਕਰਦੇ ਆ ਰਹੇ ਹਾਂ ਕਿ ਮਿੱਤਰੋ, ਇਹ ਪਾਣੀ ਬਹੁਤ ਤੇਜ਼ੀ ਨਾਲ ਡੂੰਘਾ ਹੁੰਦਾ ਜਾ ਰਿਹਾ ਹੈ, ਤੁਸੀਂ ਕਣਕ ਝੋਨੇ ਦਾ ਕੋਈ ਬਦਲ ਲੱਭ ਲਓ। ਐਨ ਲੈ ਆ ਜੂਨੇ ਨਾਲੇ ਕਹਿਣਗੇ ਆਵੇ ਵਾਹੁਣ ਕੋਈ, ਅਸੀਂ ਦੇਖਦੇ ਹਾਂ। ਇੱਕ ਸਿਹਰਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੂੰ ਜਾਂਦਾ ਹੈ, ਉਦੋਂ ਝੋਨਾ ਆ ਮਈ 'ਚ ਹੀ ਗੱਡਣ ਲੱਗ ਗਏ ਸੀ। ਉਹਨਾਂ ਦਿਨਾਂ ਦੇ ਵਿੱਚ ਝੋਨੇ ਵਾਹੇ ਖੇਤੀ ਮਹਿਕਮੇ ਨੇ ਜਾ ਕੇ ਪੁਲਿਸ ਦੇ ਨਾਲ ਲੈ ਕੇ। ਉਹਨਾਂ ਦਾ ਕੋਈ ਜੀ ਨਹੀਂ ਕਰਦਾ। ਤੁਸੀਂ ਜਿਹੜਾ ਇਹ ਚੱਲੇ ਵੀ ਹੋ ਨਾ, ਕਿ ਫਿਰ ਕੀ ਹੁੰਦਾ? ਅੱਖਾਂ ਤੇ ਹੱਥ ਦੇ ਦੇ ਰੋਣਾ, ਮੈਂ ਇਹ ਗੱਲ ਕਹਿਣਾ।
ਸਾਨੂੰ ਫਿਕਰ ਹੈ, ਨਵੀਆਂ ਪੀੜ੍ਹੀਆਂ ਦਾ ਫਿਕਰ ਹੈ। ਨਾ ਅਸੀਂ ਬਰਸਾਤੀ ਪਾਣੀ ਸਾਂਭਦੇ ਹਾਂ, ਨਦੀਆਂ ਨਾਲਿਆਂ ਦੀ ਸਮੇਂ ਸਿਰ ਸਫਾਈ ਨਹੀਂ ਹੁੰਦੀ। ਅੱਜ ਮੁੱਖ ਮੰਤਰੀ ਸਾਹਿਬ ਆਪਣੇ ਜ਼ਿਲ੍ਹੇ 'ਚ ਗਏ ਵੇ ਹੈ ਘੱਗਰ ਨੂੰ ਦੇਖਣ ਵਾਸਤੇ। ਪਹਿਲਾਂ ਫਾਈਲਾਂ ਕੱਢ ਕੇ ਪ੍ਰੈਕਟੀਕਲ ਦੇਖੋ ਕਿ ਹੋਇਆ ਕੁਛ। ਵਿਹੜੇ ਬੈਠੀ ਜੰਝ ਬਿੰਨੋ ਕੁੜੀ ਦੇ ਕੰਨ। ਤੁਸੀਂ ਜਿਹੜਾ ਕੁਝ ਪਿਛਲੇ ਸਾਲ ਅਨਾਉਂਸ ਕੀਤਾ ਸੀ ਉਹਦਾ ਵਾਈਟ ਪੇਪਰ ਜਾਰੀ ਕਰੋ ਕਿ ਹੁਣ ਤੱਕ ਕੀਤਾ ਕੀ ਹੈ, ਜਾਂ ਕਿਤਾਬਾਂ 'ਚ ਹੈ। ਨਦੀਆਂ ਨਾਲਿਆਂ ਦੀ ਕੋਈ ਸਫਾਈ ਨਹੀਂ ਹੋਈ ਤੇ ਮੀਂਹ ਸਿਰ ਤੇ ਹੈ। ਜੇ ਬਰਸਾਤ ਸਮੇਂ ਸਿਰ ਆ ਗਈ, ਤੁਹਾਡੇ ਕੋਲ ਕੋਈ ਹੈ? ਮੈਂ ਅੱਜ ਵੀ ਬੇਨਤੀ ਕਰਦਾ ਮਾਣਯੋਗ ਪੰਜਾਬੀਓ, ਕੋਈ ਬਾਹਲਾ ਲੰਬਾ ਚੌੜਾ ਨਹੀਂ, ਇੱਕ ਪਿੰਡ ਦੇ ਹਿੱਸੇ ਦੋ ਦੋ ਕਿਲੋਮੀਟਰ ਨਹੀਂ ਆਉਣਾ। ਜੇ ਆਪਾਂ ਆਪਣੇ ਤੌਰ ਤੇ ਲਾਗੇ ਆਪਾਂ ਇਹਦੇ ਮਸਲੇ ਦਾ ਹੱਲ ਕਰ ਲਾਂਗੇ, ਉਦੋਂ ਵੱਧ ਸਾਡਾ ਨੁਕਸਾਨ ਹੋ ਜਾਂਦਾ ਹੈ। ਜੇ ਅਸੀਂ ਨੁਕਸਾਨ ਤੋਂ ਹੀ ਬਚ ਜਾਈਏ, ਉਹਦਾ ਦਸਵੰਧ ਹੀ ਕੱਢ ਦਈਏ। ਇਹ ਮਸਲੇ ਤੋਂ ਸਦਾ ਇੱਕ ਸੌ ਅਠੱਤੀ ਬਲਾਕਾਂ ਚੋਂ ਇੱਕ ਸੌ ਨੌ ਬਲਾਕਾਂ ਦਾ ਵਿੱਚ ਡਾਰਕ ਜ਼ੋਨ ਹੈ, ਪਾਣੀ ਕੱਢਿਆ ਨਹੀਂ ਜਾ ਸਕਦਾ, ਪਰ ਝੋਨਾ ਤਾਂ ਅਸੀਂ ਉਦੋਂ ਵੱਧ ਕੱਢਤਾ। ਮੇਰੀ ਗੱਲ ਕੌੜੀ ਹੈ, ਪਰ ਇਹ ਪ੍ਰੈਕਟੀਕਲ ਕਰਕੇ ਦੇਖਿਓ। ਪੰਜਾਬ ਦੇ ਵੀ ਕੁਝ ਪਿੰਡਾਂ ਦੇ ਵਿੱਚ ਪਾਣੀ ਇਸ ਹੱਦ ਤੱਕ ਥੱਲੇ ਚਲਿਆ ਗਿਆ, ਉਦੋਂ ਗਾਹਾਂ ਕੱਢਣਾ ਔਖਾ ਹੈ। ਆਪਾਂ ਕਦੋਂ ਮੁੜਾਂਗੇ, ਕਦੋਂ ਵਾਪਸ ਆਵਾਂਗੇ? ਇਹ ਦੋ ਗੱਲਾਂ। ਕਿਸਾਨ ਭਰਾਵੋ, ਭਰਾ ਆਇਓ ਸਾਡੇ, ਅਸੀਂ ਤੁਹਾਡੇ ਛੋਟੇ ਭਰਾ ਆ। ਜੇ ਕਿਹਾ ਪੂਸਾ ਚੁਤਾਲੀ ਵੱਧ ਪਾਣੀ ਵਾਸਤੇ ਬਸ ਸਮਾਂ ਜ਼ਿਆਦਾ ਲੈਂਦੀ ਹੈ, ਉਹਦੀ ਥਾਂ ਤੇ ਪੀ ਆਰ ਇੱਕ ਸੌ ਛੱਬੀ ਲਾ ਦਿਓ, ਜਿਹੜਾ ਨੱਬੇ ਦਿਨ 'ਚ ਪੰਤਾਲੀ ਦਿਨਾਂ ਦਾ ਫਰਕ ਆ ਦੋਨਾਂ ਦਾ, ਅਸੀਂ ਉਹ ਕਰਨ ਨੂੰ ਤਿਆਰ ਨਹੀਂ। ਪਾਬੰਦੀ ਦੇ ਬਾਵਜੂਦ ਪੂਸਾ ਚੁਤਾਲੀ ਲੋਕਾਂ ਨੇ ਲਾਤੀ, ਕਿਉਂ ਲਾਤੀ? ਵੀ ਕਿਉਂ ਵਿਕਿਆ? ਉਹ ਦੁਕਾਨਦਾਰਾਂ ਤੇ ਕਿਸੇ ਦੇ ਪਰਚਾ ਦਰਜ ਹੋਇਆ? ਜਿਹੜਾ ਵੀਹ ਲੱਖ ਦੂਜੇ ਰਾਜਾਂ 'ਚੋਂ ਪਿਛਲੇ ਸਾਲ ਤੋਂ ਪਿਛਲੇ ਸਾਲ ਨਰਮੇ ਦੇ ਪੈਕਟ ਆਏ, ਉਹਦੀ ਕੋਈ ਜਾਂਚ ਪੜਤਾਲ ਹੋਈ? ਤੇ ਅਸੀਂ ਬਹੁਤ ਸੁਚੇਤ ਹੈ, ਤੁਸੀਂ ਜਿੰਨਾ ਮਰਜ਼ੀ ਕਰ ਲਿਓ। ਪੰਜਾਬ ਜੇ ਅਸੀਂ ਪਾਣੀ ਦੀ ਬਰਬਾਦੀ ਨਾ ਰੋਕੀ ਤਾਂ ਪੰਜਾਬ ਰੇਗਿਸਤਾਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਅਸੀਂ ਸੰਭਲਣਾ ਤਾਂ ਹੈ ਨਹੀਂ, ਨਾ ਅਸੀਂ ਅੱਗ ਲਾਉਣ ਤੋਂ ਹਟਣਾ। ਪਤਾ ਨਹੀਂ ਕਿਉਂ ਕਣਕ ਨੂੰ ਕਦੇ ਕੋਈ ਨਹੀਂ ਸੀ ਲਾਉਂਦਾ, ਅਸੀਂ ਫੇਰ ਉਹਨਾਂ ਕਰਚਿਆਂ ਨੂੰ ਅੱਗ ਲਾ ਲਾ ਕੇ ਦਰਖਤ ਸਾੜ ਤੇ ਹਲੇ ਕਹਿੰਦੇ ਗਰਮੀ ਵੱਧ ਗਈ, ਤੇ ਗਰਮੀ ਵਧੂਗੀ ਤਾਂ ਹੋਰ ਕੀ ਹੋਊ, ਇੱਥੇ ਠੰਡ ਪਊਗੀ।
ਸਾਨੂੰ ਸੰਭਲਣਾ ਚਾਹੀਦਾ ਹੈ। ਮੇਰੀ ਸਨਮਰ ਬੇਨਤੀ ਹੈ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਖਾਸ ਕਰਕੇ, ਤੁਸੀਂ ਥੋੜ੍ਹਾ ਜਿਹਾ ਚੁਗਿਰਦੇ ਦਾ ਵੀ ਖਿਆਲ ਰੱਖੋ, ਆਪਦੀਆਂ ਨਵੀਆਂ ਪੀੜ੍ਹੀਆਂ ਤੇ ਵੀ ਖਿਆਲ ਰੱਖੋ। ਆ ਦੇਖੋ, ਕਿਸੇ ਜ਼ਮਾਨੇ 'ਚ ਜਦੋਂ ਇੱਕ ਮਰੀਜ਼ ਆਇਆ ਸੀ ਕੈਂਸਰ ਦਾ, ਕਿਵੇਂ ਆਪਾਂ ਤੜਫੇ ਸੀ। ਹੁਣ ਇੱਥੇ ਘਰ ਘਰ ਕੈਂਸਰ ਤੁਰੇ ਫਿਰਦੇ ਨੇ। ਉਹ ਬਿਮਾਰੀਆਂ ਜਿਨ੍ਹਾਂ ਦਾ ਕਦੇ ਨਾਂ ਵੀ ਪਤਾ ਨਹੀਂ ਸੀ। ਕਈ ਜ਼ਮਾਨਾ ਹੁੰਦਾ ਸੀ ਜਦੋਂ ਡਾਕਟਰ ਨੂੰ ਰੱਬ ਦਾ ਰੂਪ ਸਮਝਦੇ ਸੀ, ਤੇ ਇਹਨਾਂ ਦੇ ਵਿੱਚੋਂ ਬਹੁ ਗਿਣਤੀ ਰੱਬ ਦਾ ਰੂਪ ਲੋਕਾਂ ਦੀ ਖੱਲ ਲਾਹੁਣ ਨੂੰ ਲੱਗੇ ਹੋਏ ਨੇ, ਜਿਹੜਾ ਕਿ ਮਨੁੱਖਤਾ ਦੇ ਉਲਟ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।